ਕਲੈਕ ਡਿਸਟ੍ਰਿਕਟ ਬਰਨਾਲਾ ਪਿੰਡ ਸੈਣਾ ਵਿੱਚ ਬਹੁਤ ਇੱਕ ਵਾਰਦਾਤ ਹੋਈ ਸੀਗੀ ਜਿਹਦੇ ਚ ਸੁਖਵਿੰਦਰ ਸਿੰਘ ਐਲੀਅਸ ਕਲਕੱਤਾ ਉਹਦਾ ਮਰਡਰ ਹੋਇਆ ਸੀਗਾ ਪੁਲਿਸ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਸਐਸਪੀ ਬਰਨਾਲਾ ਉਹਦੀ ਟੀਮ ਨੇ ਇਮੀਡੀਏਟਲੀ ਵਿਦੀਨ 24 ਆਵਰ ਜਿਹੜਾ ਵਿਦੀਨ 24 ਆਵਰ ਇੱਕ ਕ੍ਰਾਈਮ ਨੂੰ ਟ੍ਰੇਸ ਕਰਦੇ ਹੋਏ 3 ਅਪਰਾਧੀਆਂ ਨੂੰ ਰੈਸਟ ਕੀਤਾ ਹੈਗਾ ਤੇ ਉਹਦਾ ਜਿਹੜਾ ਹੈਗਾ ਵੈਪਨ ਜਿਹੜਾ ਯੂਜ਼ ਹੋਇਆ ਉਹ ਰਿਕਵਰ ਕਰ ਲਿਆ ਐਂਡ ਜਿਹੜੀ ਗੱਡੀ ਯੂਜ਼ ਹੋਈ ਸੀਗੀ ਕ੍ਰਾਈਮ 'ਚ ਉਹ ਵੀ ਰਿਕਵਰ ਕਰ ਲਈ ਉਸ ਤੋਂ ਅੱਗੇ ਸਾਰਾ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੇ ਹ ਕੁਝ ਟਾਈਮ ਪਹਿਲਾਂ ਉਹਨਾਂ ਨੂੰ ਰੈਸਟ ਕੀਤਾ ਹੈਗਾ ਤੇ ਫਰਦਰ ਜਿਹੜਾ ਉਹਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਫਰਦਰ ਜਿਹੜੀ ਵੀ ਡੂੰਘਾਈ ਨਾਲ ਤੱਤੀਸ ਹੋਏਗੀ ਉਹ ਕਰਾਂਗੇ ਜੇ ਦੋ ਵੀ ਆਣ ਕੇ ਸਾਹਮਣੇ ਉਹ ਤੁਹਾਡੇ ਨਾਲ ਅਸੀਂ ਬਾਤ ਸ਼ੇਅਰ ਕਰਾਂਗੇ ਸਰ ਇਹ ਤਿੰਨ ਬੰਦੇ ਟੋਟਲ ਰੈਸਟ ਕੀਤੇ ਹੈਗੇ ਇੱਕ ਹਰਜਿੰਦਰ ਸਿੰਘ ਐਲੀਅਸ ਜਿੰਦਰ ਇਹਦੇ ਨਾਲ ਹੀ ਰਹਿੰਦਾ ਸੀਗਾ ਉਸ ਤੋਂ ਇਲਾਵਾ ਗੁਰਦੀਪ ਦਾਸ ਉਰਪਦੀਪੀ ਬਾਵਾ ਪੁੱਤਰ ਬਲਵੰਤ ਸਿੰਘ ਇਹ ਵੀ ਸੈਨਾ ਦਾ ਰਹਿਣ ਵਾਲਾ ਹੈਗਾ ਤੀਜਾ ਜਿਹੜਾ ਜਗਵਿੰਦਰ ਸਿੰਘ ਐਲੀਅਸ ਪਪਲੂ ਇਹ ਵੀ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਸੈਨਾ ਦਾ ਰਹਿਣ ਵਾਲਾ ਹੈਗਾ ਇਹ ਇਹਦੇ ਨਾਲ ਜਦੋਂ ਇਹ ਵੈਪਨ ਉਥੋਂ ਲੈ ਕੇ ਆਇਆ ਲੁਧਿਆਣਾ ਇਹ ਵੀ ਉਹਦੇ ਨਾਲ ਸੀਗਾ ਇਹਨੂੰ ਵੀ ਅਸੀਂ ਨੋਮੀਨੇਟ ਕੀਤਾ ਹੈਗਾ ਰੈਸਟ ਕੀਤਾ ਹੈਗਾ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ ਇਹ ਤਾਂ ਜਿਹੜਾ ਪ੍ਰਾਈਮ ਫੇਸਿਸ ਜਿਹੜਾ ਕਾਰਨ ਜੋ ਦੱਸਿਆ ਜੋ ਅਸੀਂ ਪੁਸਟਾਚ ਕਰੀ ਹੈ ਜੋ ਪ੍ਰਾਈਮ ਫੇਸਿਸ ਪੁਸਟਾਚ ਕਰੀ ਹੈ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ ਕਿਸੇ ਬਾਤ ਨੂੰ ਲੈ ਕੇ ਕਾ ਸੁਣੀ ਹੋਈ ਸੀਗੀ ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਵੀ ਸੀਗਾ ਬਹੁਤ ਜਦੋਂ ਨੈਕਸਟ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਉਹ ਐਗਜੈਕਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਪਹਿਲਾਂ ਇਹਨਾਂ ਦੇ ਆਰਮ ਸੈਕਟ ਦੇ ਐਨਡੀਪੀਐਸ ਦੀ ਐਫਆਈਆ ਰੈਗੀ ਜਿਹੜਾ ਹਰਜਿੰਦਰ ਸਿੰਘ ਹੈਗਾ 307 ਵੀ ਵੀ ਐਫਆਈਆ ਰੈਗੀ ਜਿਹੜਾ ਗੁਰਦੀਪ ਅਲੀਸ ਦੀਪਾ ਦੀਪੀ ਹੈਗਾ ਇਹਦੇ ਤੇ ਵੀ ਆਮ ਸੈਕਟਰ ਤੇ ਲੜਾਈ ਝਗੜੇ ਦੀ ਫਾਈਲ ਹੈਗੀ ਇਹ ਲੁਧਿਆਣੇ ਤੋਂ ਲੈ ਕੇ ਆਏ ਸੀਗੇ ਉਹ ਇਨਵੈਸਟੀਗੇਸ਼ਨ ਕਰ ਰਿਹਾ ਕਿਉਂਕਿ ਜਿਹਦੇ ਨਾਲ ਹੀ ਗਿਆ ਸੀਗਾ ਜਗਵਿੰਦਰ ਸਿੰਘ ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ ਹੈ ਇਹ ਬਿਲਕੁਲ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਹੈ ਐਂਡ ਇਹ ਤੁਸੀਂ ਪ੍ਰੈਸ ਨੋਟ ਵਿੱਚ ਵੀ ਦੇਖਿਆ ਹੋਣਾ ਇਹ ਬਿਲਕੁਲ ਝੂਠੀ ਇਨਫੋਰਮੇਸ਼ਨ ਹੈ ਜੋ ਵੀ ਤੁਹਾਨੂੰ ਕਹਿ ਰਿਆ ਇਹਦੇ ਕੋਲੇ ਜਿਹੜਾ ਵੈਪਨ ਸੀਗਾ 2029 ਤੱਕ ਲਾਇਸੈਂਸ ਦਾ ਵੈਲਿਡ ਹੈਗਾ ਸੈਕਿੰਡ ਵਨ ਜੋ ਬੜੀ ਮਈ 2025 ਮੇ ਡੀਸੀ ਸਾਹਿਬ ਤੋਂ ਐਨਓਸੀ ਲੈ ਕੇ ਇਹਨੇ ਆਪਣਾ ਲਾਇਸੈਂਸ ਜਿਹੜਾ ਵੈਪਨ ਹੈ ਉਹ ਵੇਚਿਆ ਹੈਗਾ ਇਸਨੇ ਕੋਈ ਨਵਾਂ ਵੈਪਨ ਖਰੀਦਣਾ ਸੀਗਾ ਹੁਣ ਇਹ ਜਿਹੜੀ ਗੱਲ ਹੈ ਕਿ ਇਹਦਾ ਵੈਪਨ ਜਮਾ ਕਰਾਇਆ ਗਿਆ ਰਿਕਾਰਡ ਮੇ ਇਹੋ ਜੀ ਕੋਈ ਵੀ ਚੀਜ਼ ਨਹੀਂ ਹੈ ਥੈਟਸ ਵਾਈ ਆਮ ਰਿਕੁਐਸਟਿੰਗ ਯੂ ਟੂ 올 ਯੂ ਪੀਪਲ ਕਿ ਇਹੋ ਜੀ ਕੋਈ ਵੀ ਮਿਸਲੀਡਿੰਗ ਵਾਲੀ ਕੋਈ ਵੀ ਇਹੋ ਜੀ ਇਨਫੋਰਮੇਸ਼ਨ ਸਪਰੈਡ ਨਹੀਂ ਕਰਨੀ ਚਾਹੀਦੀ ਹੈ ਇਹਦਾ ਵੈਪਨ ਦਾ ਇਹਦੇ ਕੋਲੇ ਹਜੇ ਵੀ ਲਾਇਸੈਂਸ ਹੈਗਾ ਐਂਡ ਉਹਦੀ ਐਨਓਸੀ ਲੈ ਕੇ ਇਸਨੇ 2000 ਮਈ 2025 ਮੈਂ ਆਪਣਾ ਵੈਪਨ ਦੀ ਐਨਓਸੀ ਲਈ ਫਿਰ ਵੈਪਨ ਵੇਚਿਆ ਹੋ ਸਕਦਾ ਇਹਨੇ ਕੋਈ ਨਵਾਂ ਵੈਪਨ ਖਰੀਦਣਾ ਉਸ ਤੇ ਵਾਸਤੇ ਨੇ ਅਪਲਾਈ ਵੀ ਕੀਤਾ ਹੋਇਆ ਹੈ ਇਹਦਾ ਨਾਈਸ